ਲਓ ਜੀ, ਅੱਜ ਅਸੀਂ ਗੱਲ ਕਰ ਲੈਂਦੇ ਹਾਂ ਲੋਕ ਸਭਾ ਮੈਂਬਰ ਅਤੇ ਬਾਲੀਵੁੱਡ ਅਦਾਕਾਰ ਕੰਗਣਾ ਰਣੌਤ ਨੂੰ ਲੈ ਕੇ। ਅਕਸਰ ਹੀ ਤੁਹਾਨੂੰ ਪਤਾ ਹੀ ਹੈ ਕਿ ਉਹ ਕਿਸੇ ਨਾ ਕਿਸੇ ਵਿਵਾਦ ਨੂੰ ਲੈ ਕੇ ਚਰਚਾ ਦੇ ਵਿੱਚ ਛਾਈ ਰਹਿੰਦੀ ਹੈ, ਕਿਉਂਕਿ ਉਸ ਦੀ ਬਿਆਨਬਾਜ਼ੀ ਅਜਿਹੀ ਹੁੰਦੀ ਹੈ ਕਿ ਉਹ ਬਿਆਨਬਾਜ਼ੀ ਹਮੇਸ਼ਾ ਹੀ ਮਾਹੌਲ ਜਿਹੜਾ ਕਿ ਉਹ ਗਰਮ ਕਰ ਦਿੰਦੀ ਹੈ, ਕਿਉਂਕਿ ਬਿਆਨਬਾਜ਼ੀ ਹਮੇਸ਼ਾ ਭੜਕਾਊ ਹੀ ਹੁਣ ਤੱਕ ਜਿਹੜੀ ਕਿ ਸੁਣਨ ਨੂੰ ਮਿਲੀ ਹੈ। ਗੱਲ ਕੀਤੀ ਜਾਵੇ ਕਿਸਾਨ ਨੂੰ ਲੈ ਕੇ, ਤਾਂ ਕਿਸਾਨ ਬੀਬੇ ਨੂੰ ਲੈ ਕੇ ਜਿਹੜਾ ਉਸਨੇ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਲਗਾਤਾਰ ਜਿਹੜੀ ਕਿ ਕੰਗਣਾ ਰਣੌਤ ਟਾਰਗੇਟ ਹੋਈ। ਤਾਂ ਉਸ ਤੋਂ ਬਾਅਦ ਫਿਰ ਇੱਕ ਮਹਿਲਾ ਜਿਹੜੀ ਕਾਂਸਟੇਬਲ ਹੁੰਦੀ ਆ, ਉਸਦੇ ਵੱਲੋਂ ਥੱਪੜ ਮਾਰਿਆ ਜਾਂਦਾ। ਉਸ ਤੋਂ ਬਾਅਦ ਮੁੱਦਾ ਹੋਰ ਗਰਮਾਇਆ ਜਾਂਦਾ। ਉਸ ਤੋਂ ਬਾਅਦ ਇੱਕ ਹੋਰ ਬਿਆਨ ਵੀ ਜਿਹੜਾ ਕਿ ਕੰਗਣਾ ਰਣੌਤ ਦੇ ਵੱਲੋਂ ਜਾਰੀ ਕੀਤਾ ਜਾਂਦਾ। ਸੋ ਲਗਾਤਾਰ ਆਪਣੇ ਬਿਆਨਾਂ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਛਾਈ ਰਹਿੰਦੀ ਹੈ, ਪਰ ਜੋ ਇਸ ਵਾਰ ਹੋਇਆ ਉਸ ਦੇ ਕਰਕੇ ਮੁੜ ਤੋਂ ਕੰਗਣਾ ਰਣੌਤ ਫਿਰ ਤੋਂ ਚਰਚਾ ਦੇ ਵਿੱਚ ਆ ਗਈ ਹੈ। ਜੀ ਹਾਂ, ਕੰਗਣਾ ਰਣੌਤ ਦੀ ਜਿਹੜੀ ਹਾਲ ਹੀ ਦੇ ਵਿੱਚ ਫਿਲਮ ਆਉਣ ਜਾ ਰਹੀ ਹੈ ਐਮਰਜੈਂਸੀ, ਜਿਸ ਦੇ ਵਿੱਚ ਉਸਨੇ ਇੰਦਰਾ ਗਾਂਧੀ ਦੇ ਜੀਵਨ ਦੇ ਉੱਤੇ ਇਹ ਜਿਹੜੀ ਕਿ ਸਾਰੀ ਕਹਾਣੀ ਹੈ ਜਿਹੜੀ ਉਹ ਲਿਖੀ ਹੋਈ ਹੈ। ਇਸ ਦੇ ਵਿੱਚ ਮੁੱਖ ਭੂਮਿਕਾ ਦੇ ਤੌਰ ਦੇ ਉੱਤੇ ਇੰਦਰਾ ਗਾਂਧੀ ਦਾ ਜਿਹੜਾ ਰੋਲ ਹੈ ਉਹ ਖੁਦ ਕੰਗਣਾ ਰਣੌਤ ਦੇ ਵੱਲੋਂ ਨਿਭਾਇਆ ਜਾ ਰਿਹਾ ਹੈ ਅਤੇ ਹਾਲ ਦੇ ਵਿੱਚ ਉਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ। ਟ੍ਰੇਲਰ ਦੇ ਰਿਲੀਜ਼ ਹੁੰਦੇ ਸਾਰ ਹੀ ਇਸ ਨੂੰ ਲੈ ਕੇ ਕਾਫੀ ਵਿਵਾਦ ਜਿਹੜੇ ਕਿ ਖੜੇ ਹੋ ਚੁੱਕੇ ਨੇ। ਮੁੜ ਤੋਂ ਕੰਗਣਾ ਰਣੌਤ ਚਰਚਾ ਦੇ ਵਿੱਚ ਆ ਗਏ ਕਿ ਜਾਣਬੁੱਝ ਕੇ ਸਿੱਖਾਂ ਨੂੰ ਜਿਹੜਾ ਟਾਰਗੇਟ ਕੰਗਣਾ ਰਣੌਤ ਦੇ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਹਮੇਸ਼ਾ ਹੀ ਉਹ ਜਿਹੜਾ ਕਿ ਅਜਿਹੇ ਕੰਮ ਕਰਦੀ ਰਹਿੰਦੀ ਹੈ। ਜੀ ਹਾਂ, ਇਹ ਜਿਹੜੀ ਫਿਲਮ ਆ ਉਹ ਛੇ ਸਤੰਬਰ ਨੂੰ ਰਿਲੀਜ਼ ਹੋਵੇਗੀ, ਪਰ ਇਸ ਤੋਂ ਪਹਿਲਾਂ ਜਿਹੜਾ ਕਿ ਟ੍ਰੇਲਰ ਰਿਲੀਜ਼ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਸਿੱਖਾਂ ਦੇ ਕਿਰਦਾਰ ਨੂੰ ਇਸ ਤਰੀਕੇ ਦਾ ਪੇਸ਼ ਕੀਤਾ ਹੈ ਕਿ ਲੋਕਾਂ ਨੇ ਕਮੈਂਟਾਂ ਦੇ ਵਿੱਚ ਇਸ ਫਿਲਮ ਲੈ ਕੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ ਕਿ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ। ਇੰਨਾ ਹੀ ਨਹੀਂ, ਇਹ ਵੀ ਗੱਲ ਦਿਖਾ ਦਿਖਾਈ ਗਈ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਿਰਦਾਰ ਵਾਲਾ ਇੱਕ ਵਿਅਕਤੀ ਬਣਾਇਆ ਗਿਆ, ਜੋ ਕਿ ਇਸ ਟ੍ਰੇਲਰ ਦੇ ਵਿੱਚ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਤੇ ਸਾਨੂੰ ਖਾਲਿਸਤਾਨ ਚਾਹੀਦਾ। ਇਹ ਗੱਲ ਜਿਹੜੀ ਕਿ ਕਹੀ ਗਈ ਹੈ ਇਸ ਫਿਲਮ ਦੇ ਵਿੱਚ, ਜਿਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਕਿ ਕਦੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਜਿਹੜੇ ਕਿ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀ। ਜਿਸ ਤਰੀਕੇ ਦੇ ਨਾਲ ਫਿਲਮ ਦੇ ਵਿੱਚ ਦਹਿਸ਼ਤ ਸਿੱਖਾਂ ਵੱਲੋਂ ਫੈਲਾਈ ਦਿਖਾਈ ਦੇ ਰਹੀ ਹੈ, ਅਜਿਹਾ ਕੁਝ ਵੀ ਨਹੀਂ ਸੀ, ਜਿਹਦੇ ਚੱਲਦੇ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਆ ਗਈ ਹੈ ਤੇ ਇਸ ਫਿਲਮ ਨੂੰ ਜਿਹੜਾ ਕਿ ਨਾ ਰਿਲੀਜ਼ ਹੋਣ ਦੀ ਗੱਲ ਜਿਹੜੀ ਕਿ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਕਿ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ। ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਨਸਲਕੁਸ਼ੀ ਹੋਈ ਆ, ਉਸ ਨੂੰ ਵੀ ਜਿਹੜਾ ਕਿ ਸਹੀ ਇਸ ਫਿਲਮ ਦੇ ਵਿੱਚ ਠਹਿਰਾ ਕੇ ਦੱਸਿਆ ਜਾਵੇਗਾ, ਜਿਸ ਤਰੀਕੇ ਦੇ ਨਾਲ ਟ੍ਰੇਲਰ ਹੁਣ ਤੱਕ ਜਿਹੜਾ ਕਿ ਪੇਸ਼ ਕੀਤਾ ਗਿਆ। ਇਸ ਫਿਲਮ ਲੈ ਕੇ ਜਿਹੜੇ ਕਿ ਵਿਵਾਦ ਖੜੇ ਹੋ ਰਹੇ ਨੇ, ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ ਕਿ ਕੰਗਣਾ ਰਣੌਤ ਹਮੇਸ਼ਾ ਹੀ ਦੇਖਿਆ ਜਾਂਦਾ ਕਿ ਉਸਦੇ ਵੱਲੋਂ ਭੜਕਾਊ ਬਿਆਨਬਾਜ਼ੀ ਦਿੱਤੀ ਜਾਂਦੀ ਹੈ, ਪਰ ਦੂਜੇ ਪਾਸੇ ਹਾਲ ਦੇ ਵਿੱਚ ਜਿਹੜੀ ਉਹ ਨਵੀਂ ਫਿਲਮ ਬਣਾ ਰਹੀ ਹੈ ਐਮਰਜੈਂਸੀ, ਜੋ ਕਿ ਸਤੰਬਰ ਮਹੀਨੇ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਟ੍ਰੇਲਰ ਰਿਲੀਜ਼ ਹੋਇਆ, ਉਸ ਦੇ ਵਿੱਚ ਕਿਰਦਾਰ ਨੂੰ ਪੇਸ਼ ਕੀਤਾ ਗਿਆ ਸਰਾਸਰ ਗਲਤ ਹੈ। ਲਗਾਤਾਰ ਕੰਗਣਾ ਰਣੌਤ ਦੀ ਇਸ ਗੱਲ ਨੂੰ ਲੈ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਆਖਰ ਤੁਹਾਡੇ ਜਿਹੜਾ ਹਾਲ ਦੇ ਵਿੱਚ ਐਮਰਜੈਂਸੀ ਫਿਲਮ ਲੈ ਕੇ ਟ੍ਰੇਲਰ ਰਿਲੀਜ਼ ਹੋਇਆ ਜਿ ਜਿਸ ਨੇ ਵੀ ਦੇਖਿਆ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਦੇਖਿਆ ਜਾ ਰਿਹਾ ਕਿ ਇਸ ਤੋਂ ਬਾਅਦ ਹੁਣ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਸਵਾਲ ਚੁੱਕੇ ਗਏ ਨੇ, ਤਾਂ ਹੁਣ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.